ਸਾਵਧਾਨ, Liver ਕੈਂਸਰ ਦੇ ਵੱਲ ਇਸ਼ਾਰਾ ਕਰਦੇ ਨੇ ਆਹ ਲੱਛਣ, ਹੌਲੀ ਹੌਲੀ ਬਣ ਜਾਂਦੇ ਨੇ ਮੌਤ ਦਾ ਕਾਰਨ। ਕਿਵੇਂ ਕਰ ਸਕਦੇ ਹੋ Liver ਕੈਂਸਰ ਦੇ ਲੱਛਣਾਂ ਦੀ ਪਛਾਣ? ਜਾਣੋ ਕਿਹੜੀ ਚੀਜ਼ਾਂ ਦਾ ਨਹੀਂ ਕਰਨਾ ਚਾਹੀਦਾ ਸੇਵਨ। ਜੀ ਹਾਂ, ਕੈਂਸਰ ਇੱਕ ਗੰਭੀਰ ਬਿਮਾਰੀ ਹੈ। ਇਸ ਬਿਮਾਰੀ ਦੇ ਮਾਮਲੇ ਦੇ ਵਿੱਚ ਲਗਾਤਾਰ ਵੱਧ ਰਹੇ ਨੇ, ਤਾਂ Liver ਕੈਂਸਰ ਦੇ ਮਾਮਲੇ ਵੀ ਵੱਧ ਰਹੇ ਨੇ। ਹਾਲਾਂਕਿ ਇਨ੍ਹੀਂ ਦਿਨੀਂ Liver ਦੇ ਨਾਲ ਸੰਬੰਧਿਤ ਬਿਮਾਰੀਆਂ ਵੀ ਕਾਫੀ ਵੱਧ ਗਈਆਂ ਨੇ, ਜਿਸ ਕਰਕੇ ਲੋਕ ਕਾਫੀ ਪਰੇਸ਼ਾਨ ਹੁੰਦੇ ਜਾ ਰਹੇ ਨੇ। ਜੇਕਰ ਆਮ ਕੈਂਸਰ ਦੀ ਗੱਲ ਕੀਤੀ ਜਾਵੇ ਤਾਂ ਪੂਰੇ ਭਾਰਤ ਵਿੱਚ ਨਹੀਂ, ਪੂਰੇ ਦੇਸ਼ ਦੇ ਵਿੱਚ ਕੈਂਸਰ ਇੱਕ ਭਿਆਨਕ ਬਿਮਾਰੀ ਬਣਦੀ ਜਾ ਰਹੀ ਹੈ, ਜੋ ਕਿ ਹਰ ਦੂਏ ਘਰਾਂ ਦੇ ਵਿੱਚ ਇਹ ਬਿਮਾਰੀ ਦੇਖਣ ਨੂੰ ਮਿਲਦੀ ਹੈ। ਪਰ ਕਈ ਵਾਰ ਦੱਸ ਦਈਏ ਕਿ ਸਾਨੂੰ Liver ਕੈਂਸਰ ਦੇ ਲੱਛਣਾਂ ਬਾਰੇ ਨਹੀਂ ਪਤਾ ਹੁੰਦਾ, ਜਿਸ ਦੇ ਕਾਰਨ ਅਸੀਂ ਇਹਨਾਂ ਲੱਛਣਾਂ ਨੂੰ ਨਜ਼ਰ ਅੰਦਾਜ਼ ਕਰ ਦਿੰਦੇ ਹਾਂ। ਤੇ ਉੱਥੇ ਹੀ ਡਾਕਟਰਾਂ ਦਾ ਇਹ ਵੀ ਕਹਿਣਾ ਹੈ ਕਿ Liver ਕੈਂਸਰ ਦੇ ਮੁੱਖ ਜਿਹੜੇ ਲੱਛਣ ਹੁੰਦੇ ਨੇ, ਉਹ ਮੁੱਖ ਤੌਰ ਦੇ ਉੱਤੇ ਲਾਸਟ ਸਟੇਜ ਦੇ ਉੱਤੇ ਜਾ ਕੇ ਦਿਖਾਈ ਦਿੰਦੇ ਨੇ, ਜਿਸ ਦੇ ਕਾਰਨ ਮਾਮਲਾ ਹੋਰ ਗੰਭੀਰ ਹੋ ਜਾਂਦਾ ਹੈ ਤੇ ਅਸੀਂ ਕੁਝ ਨਹੀਂ ਕਰ ਪਾਉਂਦੇ। ਤੇ ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ Liver ਕੈਂਸਰ ਦੀ ਤੁਸੀਂ ਜਲਦੀ ਪਛਾਣ ਉਹਨਾਂ ਦੇ ਲੱਛਣਾਂ ਦੀ ਕਿਵੇਂ ਕਰ ਸਕਦੇ ਹੋ ਤੇ ਆਪਣਾ ਇਲਾਜ ਕਿਵੇਂ ਕਰ ਸਕਦੇ ਹੋ। ਦੱਸ ਦਈਏ ਕਿ Liver ਕੈਂਸਰ ਦੇ ਲੱਛਣਾਂ ਦੇ ਬਾਰੇ ਗੱਲ ਕਰੀਏ ਤਾਂ ਸੀਨੀਅਰ ਡਾਕਟਰਾਂ ਦਾ ਕਹਿਣਾ ਹੈ ਕਿ Liver ਕੈਂਸਰ ਦੇ ਵਿੱਚ ਸਾਨੂੰ ਸ਼ੁਰੂਆਤੀ ਦਿਨਾਂ ਦੇ ਵਿੱਚ ਕਦੇ ਵੀ ਕੋਈ ਲੱਛਣ ਨਹੀਂ ਮਿਲਦੇ, ਇਸ ਲਈ ਇਸ ਦੇ ਕੇਸ ਹੋਰ ਵੱਧ ਜਾਂਦੇ ਨੇ। ਡਾਕਟਰਾਂ ਦਾ ਕਹਿਣਾ ਹੈ ਕਿ ਸਭ ਤੋਂ ਆਮ ਜਿਗਰ ਦਾ ਕੈਂਸਰ ਪ੍ਰਾਇਮਰੀ ਹੈਪੇਟਾਈਟਸ ਕਾਰਸੀਨੋਮਾ ਹੈ। ਇਹ ਬਾਲਗਾਂ ਦੇ ਵਿੱਚ ਕੈਂਸਰ ਦੀ ਇੱਕ ਆਮ ਕਿਸਮ ਹੈ। ਤਾਂ ਦੱਸ ਦਈਏ ਕਿ ਜਿਗਰ ਦੇ ਕੈਂਸਰ ਦੀਆਂ ਨਿਸ਼ਾਨੀਆਂ ਜਿਵੇਂ ਕਿ ਵਜ਼ਨ ਘਟਣਾ। ਡਾਕਟਰਾਂ ਦਾ ਕਹਿਣਾ ਹੈ ਕਿ Liver ਕੈਂਸਰ ਦੇ ਸ਼ੁਰੂਆਤੀ ਲੱਛਣਾਂ ਦੇ ਵਿੱਚ ਕੁਝ ਦਿਨਾਂ ਤੱਕ ਅਜਿਹਾ ਕੋਈ ਲੱਛਣ ਨਹੀਂ ਹੁੰਦਾ ਜਿਸ ਨੂੰ ਤੁਰੰਤ ਸਮਝਿਆ ਜਾ ਸਕੇ, ਪਰ ਭਾਰ ਘਟਣਾ ਵੀ ਇੱਕ ਨਿਸ਼ਾਨੀ ਹੈ। ਭੁੱਖ ਨਾ ਲੱਗਣਾ, ਭੁੱਖ ਦੇ ਵਿੱਚ ਬਦਲਾਅ, ਜਿਸ ਦੇ ਵਿੱਚ ਤੁਹਾਨੂੰ ਭੁੱਖ ਘੱਟ ਲੱਗ ਸਕਦੀ ਹੈ, ਤੁਸੀਂ ਆਪਣੀ ਰੋਜ਼ਾਨਾ ਖੁਰਾਕ ਦੇ ਵਿੱਚ ਬਦਲਾਅ ਮਹਿਸੂਸ ਕਰ ਸਕਦੇ ਹੋ, ਇਹ ਵੀ Liver ਕੈਂਸਰ ਦੀ ਇੱਕ ਨਿਸ਼ਾਨੀ ਹੈ। ਥਕਾਵਟ, ਜਿਵੇਂ ਕਿ ਬਹੁਤ ਜ਼ਿਆਦਾ ਕਮਜ਼ੋਰੀ ਜਾਂ ਹਰ ਸਮੇਂ ਥਕਾਵਟ ਮਹਿਸੂਸ ਕਰਨਾ ਵੀ Liver ਕੈਂਸਰ ਦੀ ਇੱਕ ਨਿਸ਼ਾਨੀ ਹੈ। ਤਾਂ ਇਹ ਲੱਛਣ ਸਵੇਰ ਦੇ ਵੇਲੇ ਵੀ ਦਿਖਾਈ ਦਿੰਦੇ ਨੇ, ਜਿਵੇਂ ਕਿ ਪੇਟ ਦੇ ਸੱਜੇ ਪਾਸੇ ਦਰਦ ਰਹਿੰਦਾ ਹੈ। ਤਾਂ ਜਿਗਰ ਦੇ ਕੈਂਸਰ ਦੇ ਸ਼ੁਰੂਆਤੀ ਲੱਛਣਾਂ ਦੇ ਵਿੱਚੋਂ ਇੱਕ ਪੇਟ ਦੇ ਉੱਪਰਲੇ ਸੱਜੇ ਪਾਸੇ ਦੇ ਵਿੱਚ ਤੇਜ਼ ਦਰਦ ਮਹਿਸੂਸ ਹੁੰਦਾ ਹੈ। ਕਈ ਵਾਰ ਇਹ ਦਰਦ ਪਿੱਠ ਅਤੇ ਮੋਢਿਆਂ ਤੱਕ ਫੈਲ ਜਾਂਦਾ ਹੈ। ਕਈ ਵਾਰ ਇਹ ਜਿਵੇਂ ਕਿ ਆਮ ਗੱਲ ਕਹੀਏ ਤਾਂ ਕਈ ਕਹਿੰਦੇ ਨੇ ਪੱਥਰੀ ਦਾ ਦਰਦ ਹੁੰਦਾ ਹੈ, ਪਰ ਪੱਥਰੀ ਦਾ ਦਰਦ ਚੀਜ਼ ਇੱਕ ਵੱਖਰੀ ਹੋ ਜਾਂਦੀ ਹੈ, ਪਰ ਇਹ Liver ਕੈਂਸਰ ਦਾ ਵੀ ਇੱਕ ਸੰਕੇਤ ਦੇ ਸਕਦਾ ਹੈ। ਪਿਸ਼ਾਬ ਦਾ ਪੀਲਾ ਰੰਗ, ਜੇਕਰ ਸਵੇਰੇ ਤੁਹਾਡੇ ਪਿਸ਼ਾਬ ਦਾ ਰੰਗ ਪੀਲਾ ਦਿਖਾਈ ਦਿੰਦਾ ਹੈ ਅਤੇ ਇਸ ਤੋਂ ਬਦਬੂ ਆਉਂਦੀ ਹੈ, ਤਾਂ ਇਹ ਵੀ Liver ਕੈਂਸਰ ਦੀ ਇੱਕ ਨਿਸ਼ਾਨੀ ਹੈ। ਪੇਟ ਫੁੱਲਣਾ, ਸੂਤਰਾਂ ਤੋਂ ਮਿਲੀ ਜਾਣਕਾਰੀ ਦੇ ਮੁਤਾਬਕ ਡਾਕਟਰਾਂ ਦਾ ਕਹਿਣਾ ਹੈ ਕਿ ਜਿਵੇਂ-ਜਿਵੇਂ ਇਹ ਬਿਮਾਰੀ ਹੌਲੀ-ਹੌਲੀ ਵੱਧਦੀ ਜਾਂਦੀ ਹੈ, ਪੇਟ ਫੁੱਲਣਾ ਅਤੇ ਪਾਣੀ ਭਰਨਾ ਵਰਗੀਆਂ ਚੀਜ਼ਾਂ ਵੀ ਮਹਿਸੂਸ ਹੋਣ ਲੱਗਦੀਆਂ ਨੇ, ਜੋ ਕਿ ਇੱਕ Liver ਕੈਂਸਰ ਦੇ ਲੱਛਣ ਹੋ ਸਕਦੇ ਨੇ। ਤਾਂ ਜਿਗਰ ਦੇ ਕੈਂਸਰ ਦੀ ਰੋਕਥਾਮ ਵੀ ਹੋ ਸਕਦੀ ਹੈ, ਜਿਸ ਦੇ ਦੱਸਦੇ ਕਿ ਇਸ ਦੇ ਲਈ ਜਿਹੜੇ ਕਿ ਹੈਪੇਟਾਈਟਸ ਬੀ ਦਾ ਇੱਕ ਟੀਕਾ ਲਗਾਇਆ ਜਾ ਸਕਦਾ ਹੈ। ਭਾਰ ਨੂੰ ਕੰਟਰੋਲ ਕਰੋ, ਸ਼ਰਾਬ ਅਤੇ ਤੰਬਾਕੂ ਦਾ ਸੇਵਨ ਜਿੰਨਾ ਹੋ ਸਕੇ ਘੱਟ ਕਰੋ ਜਾਂ ਫਿਰ ਨਾ ਹੀ ਕਰੋ। ਸ਼ਰਾਬ ਤੇ ਤੰਬਾਕੂ ਜੋ ਕਿ ਤੁਹਾਡੇ ਸਿਹਤ ਨੂੰ ਵੀ ਹਾਨੀਕਾਰਕ ਹੋ ਸਕਦੀ ਹੈ, ਤੁਹਾਡੇ ਜਿਹੜੀ ਕਿ ਸਰੀਰ ਨੂੰ ਵੀ ਨੁਕਸਾਨ ਪਹੁੰਚਾ ਸਕਦੀ ਹੈ, ਤਾਂ ਇਸ ਦਾ ਸੇਵਨ ਜਿਹੜਾ ਕਿ ਘੱਟ ਤੋਂ ਘੱਟ ਕਰੋ ਅਤੇ ਫੈਟੀ Liver ਅਤੇ ਸ਼ੂਗਰ ਰੋਗ ਤੋਂ ਬਚੋ। ਨਮਕੀਨ ਚੀਜ਼ਾਂ ਦਾ ਸੇਵਨ ਜ਼ਿਆਦਾ ਨਾ ਕਰੋ। ਤਾਂ ਇਹ ਚੀਜ਼ਾਂ ਨੇ ਜੋ ਤੁਹਾਨੂੰ ਧਿਆਨ ਦੇ ਵਿੱਚ ਰੱਖਣੀਆਂ ਨੇ। ਜੇਕਰ ਤੁਹਾਨੂੰ ਇਹਨਾਂ ਦੇ ਵਿੱਚ ਕੋਈ ਵੀ ਲੱਛਣ ਇੱਦਾਂ ਦਾ ਲੱਗਦਾ ਹੈ, ਤਾਂ ਆਪਣੇ ਨੇੜਲੇ ਡਾਕਟਰ ਤੋਂ ਸਲਾਹ ਇੱਕ ਵਾਰ ਜ਼ਰੂਰ ਲੈ ਲਿਓ। ਇਹ ਜਾਣਕਾਰੀ ਤੁਹਾਡੇ ਲਈ ਬੇਹੱਦ ਖਾਸ ਹੈਗੀ ਹੈ, ਕਿਉਂਕਿ ਅਕਸਰ ਅੱਜਕੱਲ ਹਰ ਲੋਕ ਬਿਮਾਰੀ ਨਾਲ ਜੂਝ ਰਹੇ ਨੇ, ਖਾਸ ਕਰਕੇ ਕੈਂਸਰ ਵਰਗੀ ਭਿਆਨਕ ਬਿਮਾਰੀਆਂ ਦੇ ਨਾਲ। ਤਾਂ ਅਜਿਹੇ ਤੁਹਾਨੂੰ ਲੱਛਣ ਦਿਖਦੇ ਨੇ ਤੁਹਾਡੇ ਸਰੀਰ ਦੇ ਵਿੱਚ, ਤਾਂ ਆਪਣੇ ਨੇੜਲੇ ਡਾਕਟਰ ਦੇ ਨਾਲ ਇੱਕ ਵਾਰ ਸਲਾਹ ਜ਼ਰੂਰ ਕਰਿਓ।